ਸੋ ਪੰਥ ਆ ਇਹ, ਇਹ ਕੋਈ ਜਥੇਬੰਦੀ ਨਹੀਂ ਗੀ, ਇਹ ਪੰਥ ਆ। ਜਿੱਥੇ ਪੰਥ ਦਾ ਜਥੇਦਾਰ ਆ ਜਾਊਗਾ ਨਾ, ਉੱਥੇ ਪੰਥ ਦੇ ਨਿਹੰਗ ਸਿੰਘ ਆਪਣੇ ਆਪ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਆ।
ਔਕਾਤ ਜਿਹੜੀ ਆ, ਔਕਾਤ ਕਿਸੇ ਦੀ ਹੈਗੀ ਨਹੀਂ ਹੈਗੀ, ਉਹ ਮਹਾਰਾਜ ਨੂੰ ਪਤਾ ਵਾ। ਗੱਲ ਇਦਾਂ ਅਸੀਂ ਇਹ ਗੱਲ ਕਰ ਰਹੇ ਵੀ ਉਹ ਸਾਡੇ ਸਟੈਂਡਰਡ ਦਾ ਨਹੀਂ ਹੈਗਾ ਬੰਦਾ। ਅਸੀਂ ਜੇ ਕੋਈ ਸਮੁਰੇ ਸਿੰਘ ਵਾ ਜਾਂ ਕੋਈ ਸੁਲਝਿਆ ਬੰਦਾ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਇੱਦਾਂ ਦੇ ਕਹਿੰਦੇ ਜਿਹਦੀ ਜਿਹਦੀ ਜ਼ਮੀਰ ਹੀ ਹੈ ਨਹੀਂ, ਉਹਨਾਂ ਹੀ ਗੱਲ ਕੀ ਕਰਨੀ ਹੈ।
ਮਾਰਿਓ ਛੋਟ ਮਾਰਿਓ। ਜਾਂਚ ਕੁਛ ਨਹੀਂ ਕੀਤੀ। ਜਿਸ ਤਰ੍ਹਾਂ ਪੋਲੀਟੀਕਲ ਬੰਦਿਆਂ ਦਾ ਫੋਨ ਉੱਪਰੋਂ ਆ ਜਾਵੇ ਨਾ ਜਦੋਂ, ਫਿਰ ਫੋਨ ਉਹ ਪੋਲੀਟੀਕਲ ਬੰਦਿਆਂ ਦਾ ਫੋਨ ਆਇਆ ਐਸਐਚਓ ਨੂੰ, ਤੇ ਉਹਨਾਂ ਨੇ ਕੀ ਕੀਤਾ, ਬਾਬਾ ਜੀ ਉਸ ਟਾਈਮ ਜਿਸ ਸਮੇਂ ਪਰਚਾ ਕੱਟਿਆ ਗਿਆ, ਬਾਬਾ ਜੀ ਅਨੰਦਪੁਰ ਸਾਹਿਬ ਧਰਤੀ ਤੇ ਗਏ ਸੀਗੇ, ਅਨੰਦਪੁਰ ਸਾਹਿਬ ਮਤਲਬ ਕਿ ਦਰਸ਼ਨ ਕਰਨ ਗਏ ਸੀ ਬਾਬਾ ਜੀ, ਇੱਥੇ ਹੈ ਹੀ ਨਹੀਂ ਸੀਗੇ, ਤੇ ਝੂਠਾ ਪਰਚਾ ਇਸੇ ਕਰਕੇ ਕਰ ਦਿੱਤਾ। ਉਹਨਾਂ ਨੇ ਗਰੀਬ ਪਰਿਵਾਰ ਦੀ ਮਦਦ ਕੀਤੀ ਆ।
ਆਪ ਅਸੀਂ ਸਰ ਪ੍ਰਸ਼ਾਸਨ ਨੂੰ ਇੱਕ ਅਲਟੀਮੇਟਮ ਦੇਣ ਆਏ ਹੋਏ ਆ। ਇਨਸਾਫ ਸਾਨੂੰ ਕਿਸੇ ਕੋਲ ਨਹੀਂ ਚਾਹੀਦਾ, ਇਨਸਾਫ ਅਸੀਂ ਆਪੇ ਲੈ ਲਾਂਗੇ।
ਆਪੇ ਲੈ
ਜਦੋਂ ਇਹਦਾ ਹੁੰਦਾ ਵੀ ਖਾਲਸਾ ਇਨਸਾਫ ਲੈਣ ਤੇ ਆ ਜਾਵੇ, ਫਿਰ ਵੱਡੀਆਂ ਵੱਡੀਆਂ ਸਰਕਾਰਾਂ ਜਿਹੜੀਆਂ ਉਹ ਵੀ ਡਿੱਗ ਪੈਂਦੀਆਂ ਹੁੰਦੀਆਂ। ਅਸੀਂ ਤਾਂ ਸਿਰਫ ਇਹ ਬੇਨਤੀ ਕਰ ਰਹੇ ਹਾਂ ਵੀ ਸਾਡੀ ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਨਹੀਂ ਤੇ ਫਿਰ ਇਦਾਂ ਵਾ ਅੱਜ ਫੌਜਾਂ ਇਕੱਠੀਆਂ ਮੈਂ ਗੁਰਮਤਾ ਹੋਣਾ ਵਾ, ਜੇ ਇਹਦੇ ਆਪਣਾ ਕਰਨ ਕਰਨਗੇ, ਨਹੀਂ ਤੇ ਇੱਕ ਦਿਨ ਜੇ ਪਰਚਾ ਹੋਇਆ ਵਾ ਹੋਰ ਵੀ ਪਵਾ ਲਾਂਗੇ, ਤੇ ਫਿਰ ਜਿਹੜਾ ਇਨਸਾਫ ਅਸੀਂ ਆਪੇ ਲੈ ਲਾਂਗੇ।
ਇਸ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਤਾਂ ਆਏ ਆ ਕਿ ਇਹ ਪਰਚਾ ਰੱਦ ਹੋਣਾ ਚਾਹੀਦਾ ਆ, ਕਿ ਗਰੀਬ ਪਰਿਵਾਰ ਦਾ ਜੀ ਮਰਿਆ ਆ, ਇਹ ਪਰਚਾ ਰੱਦ ਹੋਣਾ ਚਾਹੀਦਾ। ਤੇ ਬਾਬਾ ਜੀ ਦਾ ਵੀ ਕੋਈ ਇਹਨਾਂ ਵਿੱਚ ਹੈ ਨਹੀਂ।
ਜਿਸ ਤਰੀਕੇ ਦੇ ਨਾਲ ਹੁਣ ਪੁਲਿਸ ਦਾ ਰਵੱਈਆ ਰਿਹਾ, ਜਿਵੇਂ ਨਿਹੰਗ ਸਿੰਘ ਆਉਂਦੇ ਨੇ, ਆਉਂਦੇ ਸਾਰ ਹੀ ਗੇਟ ਬੰਦ ਕਰ ਦੇਣਾ, ਨਿਹੰਗ ਸਿੰਘਾਂ ਨੂੰ ਬਾਹਰ ਬਿਠਾ ਦੇਣਾ ਅਤੇ ਗੱਲਬਾਤ ਵੀ ਨਹੀਂ ਸੁਣਨੀ।
ਜੀ।
ਬਾਅਦ ਦੇ ਵਿੱਚ ਜਦੋਂ ਇਕੱਠ ਜ਼ਿਆਦਾ ਹੋ ਗਿਆ ਫਿਰ ਗੱਲਬਾਤ ਸੁਣਦੇ ਨੇ। ਕੀ ਲੱਗਦਾ ਹੈ, ਇਹ ਪਰਖਦੇ ਪਏ ਨੇ ਸ਼ਾਇਦ?
ਇਹ ਅਸਲ ਵਿੱਚ ਪਤਾ ਕੀ ਗੱਲ ਆ, ਪਹਿਲਾਂ ਤਾਂ ਇਹ ਸਮਝ ਲੈਂਦੇ ਨੇ ਇਹ ਕੋਈ ਹੋਰ ਦੇਸ਼ ਤੋਂ ਆਏ ਨੇ, ਸਾਨੂੰ ਇਸ ਦੇਸ਼ ਦਾ ਨਾਗਰਿਕ ਹੀ ਨਹੀਂ ਸਮਝਦੇ।
ਹੂੰ
ਸਾਨੂੰ ਪਹਿਲਾਂ ਸਮਝਦੇ ਹੋਰ ਦੇਸ਼ ਤੋਂ ਆਏ ਨੇ, ਪਤਾ ਨਹੀਂ ਕੀ ਆ, ਕੀ ਕਰਦੇ ਨੇ। ਜਦੋਂ ਇਹੋ ਜਿਹੇ ਮਹਾਂਪੁਰਖਾਂ ਦਾ ਇਕੱਠ ਹੋਇਆ, ਸਿੰਘਾਂ ਦਾ ਇਕੱਠ ਹੋਇਆ, ਫੇਰ ਦਬਾਅ ਪੈਂਦਾ ਆ। ਇਹ ਜਥੇਬੰਦੀ ਨਹੀਂ ਗੀ, ਇੱਕ ਹੁੰਦੀ ਨਾ ਜਥੇਬੰਦੀਆਂ, ਸ਼ਹਿਰਾਂ ਵਿੱਚ ਜਥੇਬੰਦੀਆਂ ਬਣੀਆਂ, ਇਹ ਪੰਥ ਆ ਮਹਾਰਾਜ ਦਾ
ਹੂੰ ਹੂੰ
ਪੁਲਿਸ ਨੂੰ ਪਤਾ ਵਾਹਿਗੁਰੂ ਜੀ ਸਾਰਾ ਸੀਗਾ, ਬਸ ਇੱਕ ਸਿਆਸੀ ਦਬਾਅ ਸੀਗਾ। ਕੁਛ ਉਹ ਕ੍ਰਿਮੀਨਲ ਬੰਦਾ ਵਾ, ਪਿੰਡ ਦੇ ਬੰਦੇ ਮਗਰ ਲਾਏ ਹੋਏ ਆ ਉਹਨੇ, ਡਰਾ ਕੇ ਕੋਈ ਮੋਹਤਬਾਰ ਬੰਦੇ ਵੀ ਦੋ ਚਾਰ
ਹੂੰ
ਗਰੁੱਪ ਬਣਾਇਆ ਉਹਨੇ।
ਪੰਜ, ਇੱਕ ਧੜੇਬੰਦੀ ਉਹਨੇ ਪਿੰਡ ਦੇ ਵਿੱਚ ਛੇੜੀ ਆ। ਜਿੰਨਾ ਚਿਰ ਅੱਗੇ ਵੀ ਆ ਐਸੋਂ ਦੋ ਦਾ ਪਰਚੇ 'ਚ ਫਰਾਰ ਰਿਹਾ, ਦੋ ਮਹੀਨੇ ਸ਼ਾਂਤੀ ਰਹੀ, ਨਸ਼ਾ ਕੋਈ ਵਾਰਦਾਤ ਨਹੀਂ ਹੋਈ, ਕੁਛ ਨਹੀਂ ਹੋਇਆ।
ਹੂੰ
ਹੁਣ ਉਹ ਤੋਂ ਪਹਿਲਾਂ ਵੀ ਜਦੋਂ ਕੋਈ ਮਸਲਾ ਆਉਂਦਾ, ਪਿੰਡੋਂ ਭੱਜ ਭੁੱਜ ਜਾਂਦਾ ਤਿੰਨ ਚਾਰ ਮਹੀਨੇ ਲਈ, ਤੇ ਪਿੰਡ ਸ਼ਾਂਤੀ ਰਹਿੰਦੀ, ਸਾਰੇ ਲੋਕ ਭਾਈ ਬੰਦੀਆਂ ਰਹਿੰਦੇ ਆ।
ਹੂੰ
ਜਦੋਂ ਇਹ ਆ ਜਾਂਦਾ ਵਾ, ਇਹਦੀ ਗੰਦੀ ਰਾਜਨੀਤੀ ਸ਼ੁਰੂ ਹੋ ਜਾਂਦੀ ਆ, ਨਸ਼ਾ ਵਿਕਣਾ ਸ਼ੁਰੂ ਹੋ ਜਾਂਦਾ, ਚੋਰੀਆਂ ਸ਼ੁਰੂ ਹੋ ਜਾਂਦੀਆਂ। ਇਹ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਪਤਾ ਵਾ।
ਹੂੰ।
ਜਲੰਧਰ ਐਸਐਸਪੀ ਦਿਹਾਤੀ ਦਫ਼ਤਰ ਨੂੰ ਨਿਹੰਗ ਸਿੰਘਾਂ ਵੱਲੋਂ ਘੇਰਾ ਪਾਇਆ ਹੋਇਆ ਹੈ ਅਤੇ ਘੋੜੇ ਵੀ ਜਿਹੜੇ ਨੇ ਉਹ ਇਸ ਦਿਹਾਤੀ ਦਫ਼ਤਰ ਦੇ ਅੰਦਰ ਲਿਆਂਦੇ ਗਏ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ, ਪੂਰੇ ਦਿਹਾਤੀ ਦਫ਼ਤਰ ਨੂੰ ਜਿਹੜਾ ਹੈਗਾ ਉਹ ਨਿਹੰਗ ਸਿੰਘਾਂ ਵੱਲੋਂ ਇਸ ਵਕਤ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਹੈਗਾ। ਨਿਹੰਗ ਸਿੰਘ ਹੋਰੀ ਸਾਡੇ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਉਂ ਇਹਨਾਂ ਨੂੰ ਹੁਣ ਐਸਐਸਪੀ ਦਫ਼ਤਰ ਦੇ ਵਿੱਚ ਇਸ ਤਰੀਕੇ ਦੇ ਨਾਲ ਆਉਣਾ ਪਿਆ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਇਸ ਦਫ਼ਤਰ ਦੇ ਵਿੱਚ ਆਏ ਹੋ ਐਂਡ ਛਾਉਣੀ ਬਣਾਈ ਹੋਈ ਹੈ ਤੁਸੀਂ ਦਫ਼ਤਰ, ਅਜਿਹਾ ਕਿਹੜਾ ਮਾਮਲਾ ਹੋ ਗਿਆ ਜੀ ਤੁਹਾਨੂੰ ਲੱਗਦਾ ਕਿ ਵੀ ਛਾਉਣੀ ਬਣਾ ਬਣਾ ਦੇਣੀ ਚਾਹੀਦੀ ਸੀ, ਇਹ ਇਸ ਤਰੀਕੇ ਦੇ ਨਾਲ ਆਉਣਾ ਚਾਹੀਦਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸਲ ਵਿੱਚ ਇਹ ਸਾਰੇ ਨਿਹੰਗ ਸਿੰਘ ਤਾਂ ਇਕੱਠੇ ਹੋਏ ਆ, ਬਾਬਾ ਹਰੀ ਸਿੰਘ ਜੀ ਨੇ ਕਲਿਆਣਪੁਰ ਵਾਲੇ, ਠੀਕ ਹੈ ਜੀ, ਜਿਨ੍ਹਾਂ ਉੱਪਰ ਝੂਠੀ ਕਾਰਵਾਈ ਹੋਈ ਸੀਗੀ, ਝੂਠਾ ਪਰਚਾ ਦਰਜ ਕਰਾਇਆ ਪਿੰਡ ਦਾ ਸਰਪੰਚ ਇਕਬਾਲ ਨੇ।
ਜੀ।
ਉਹ ਝੂਠੀ ਕਾਰਵਾਈ ਇਸ ਕਰਕੇ ਕਰਾਈ ਸੀ, ਉਹ ਬਾਬਾ ਜੀ ਕਿਸੇ ਗਰੀਬ ਪਰਿਵਾਰ ਦੀ ਮਦਦ ਕਰਦੇ ਪਏ ਸੀਗੇ।
ਅੱਛਾ।
ਉਹਨਾਂ ਨੇ ਉਹਨਾਂ ਦੀ ਮਦਦ ਕੀਤੀ ਗਰੀਬ ਪਰਿਵਾਰ ਦੀ। ਉਹ ਗਰੀਬ ਪਰਿਵਾਰ ਵੀ ਇਸੇ ਮੌਜੂਦ ਆ ਤੇ ਗਰੀਬ ਪਰਿਵਾਰ ਦੀ ਜਦੋਂ ਮਦਦ ਕੀਤੀ, ਉਹਨਾਂ ਨੇ ਇੱਕ ਜੀ ਮਾਰ ਦਿੱਤਾ, ਉਹਨਾਂ ਦਾ ਜੀ ਮਾਰ ਦਿੱਤਾ।
ਹੂੰ। ਅੱਛਾ।
ਉਹ ਤੋਂ ਪਿੰਡ ਦਾ ਸਰਪੰਚ ਉਹਨੇ ਉਹਨਾਂ ਦਾ ਹੀ ਕਾਰਵਾਈ ਕਰਾ ਦਿੱਤੀ, ਉਹਨਾਂ ਦਾ ਹੀ ਪਰਚਾ ਕਰਾ ਦਿੱਤਾ।
ਅੱਛਾ।
ਸਮਝੋ ਜੇ ਹੁਣ ਸਾਡਾ ਕੋਈ ਜੀ ਮਾਰ ਦੇਵੇ ਕੋਈ ਤੇ ਸਾਡੇ ਤੇ ਕੋਈ ਪਰਚਾ ਕਰਾ ਦੇਵੇ, ਇਹ ਕਿੱਥੋਂ ਦਾ ਇਨਸਾਫ ਆ?
ਹੂੰ ਹੂੰ
ਪੁਲਿਸ ਪ੍ਰਸ਼ਾਸਨ ਨੂੰ ਇਹ ਕਰਨਾ ਚਾਹੀਦਾ ਸੀਗਾ, ਏਐਸਆਈ ਨੂੰ ਜਿਨ੍ਹਾਂ ਨੇ ਪਰਚਾ ਦਰਜ ਕੀਤਾ, ਐਸਐਚਓ ਸਾਹਿਬ ਤੱਕ ਪਰਚਾ ਪਹੁੰਚਿਆ, ਉਹਨੂੰ ਇਹ ਕਰਨਾ ਚਾਹੀਦਾ ਸੀ ਕਿ ਇਹ ਚੀਜ਼ ਦੀ ਜਾਂਚ ਕਰਨੀ ਚਾਹੀਦੀ ਸੀ ਪਹਿਲਾਂ।
ਹੂੰ
ਜਾਂਚ ਕੁਛ ਨਹੀਂ ਕੀਤੀ। ਜਿਸ ਤਰ੍ਹਾਂ ਪੋਲੀਟੀਕਲ ਬੰਦਿਆਂ ਦਾ ਫੋਨ ਉੱਪਰੋਂ ਆ ਜਾਵੇ ਨਾ ਜਦੋਂ, ਫਿਰ ਫੋਨ ਉਹ ਪੋਲੀਟੀਕਲ ਬੰਦਿਆਂ ਦਾ ਫੋਨ ਆਇਆ ਐਸਐਚਓ ਨੂੰ ਤੇ ਉਹਨਾਂ ਨੇ ਕੀ ਕੀਤਾ, ਬਾਬਾ ਜੀ ਉਸ ਟਾਈਮ ਜਿਸ ਸਮੇਂ ਪਰਚਾ ਕੱਟਿਆ ਗਿਆ, ਬਾਬਾ ਜੀ ਅਨੰਦਪੁਰ ਸਾਹਿਬ ਧਰਤੀ ਤੇ ਗਏ ਸੀਗੇ, ਅਨੰਦਪੁਰ ਸਾਹਿਬ ਮਤਲਬ ਕਿ ਦਰਸ਼ਨ ਕਰਨ ਗਏ ਸੀ ਬਾਬਾ ਜੀ, ਇੱਥੇ ਹੈ ਹੀ ਨਹੀਂ ਸੀਗੇ ਤੇ ਝੂਠਾ ਪਰਚਾ ਇਸੇ ਕਰਕੇ ਕਰ ਦਿੱਤਾ।
ਹੂੰ ਹੂੰ ਹੂੰ
ਉਹਨਾਂ ਨੇ ਗਰੀਬ ਪਰਿਵਾਰ ਦੀ ਮਦਦ ਕੀਤੀ ਆ। ਉੱਤੋਂ ਜਿਹੜੀ ਕਿ ਸਾਰਾ ਜਿਹੜਾ ਅਮੀਲੀ ਭਗਤ ਗਿਆ ਸੀਗੀ, ਸਰੋਂ ਪਿੰਡ ਦੇ ਸਰਪੰਚ ਦੇ ਪਰਚਾ ਹੋਣਾ ਚਾਹੀਦਾ। ਉਹ ਕਿਉਂ ਪਿੰਡ ਦੇ ਸਰਪੰਚ ਚਿੱਟਾ ਉਹ ਵਕਾਉਂਦਾ ਹੈ, ਝੂਠੇ ਮਤਲਬ ਕਿ ਕਬਜ਼ੇ ਲੈਂਦਾ ਆ, ਉਹਨੇ ਬਦਮਾਸ਼ ਰੱਖੇ ਹੋਏ ਆ, ਉਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ ਆ। ਜੇ ਤੂੰ ਨਹੀਂ ਮੇਰੀ ਐਸਐਚਓ ਨਹੀਂ ਸੁਣੂਗਾ, ਤੂੰ ਫੋਨ ਕਰੀ, ਮਤਲਬ ਕਿ ਪੌੜੀ ਸਟੈਪ ਤੇ ਸਟੈਪ ਇੱਦਾਂ ਬੰਦੇ ਰੱਖੇ ਹੋਏ ਆ, ਉਹ ਤੋਂ ਫੋਨ ਕਰਾਉਣੇ, ਪੋਲੀਟੀਕਲ ਬੰਦਿਆਂ ਦਾ ਪ੍ਰੈਸ਼ਰ ਬਣਾਉਣਾ ਐਸਐਚਓ ਦੇ ਉੱਪਰ। ਐਸਐਚਓ ਨੇ ਵੀ ਕੋਈ ਕੋਈ ਜਾਂਚ ਨਹੀਂ ਕੀਤੀ, ਬਾਬਾ ਜੀ ਉੱਪਰ ਸਿੱਧਾ ਹੀ ਪਰਚਾ ਕਰਕੇ ਤੇ ਪਰਚਾ ਕੱਟ ਦਿੱਤਾ। ਇਸ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਤਾਂ ਆਏ ਆ ਕਿ ਇਹ ਪਰਚਾ ਰੱਦ ਹੋਣਾ ਚਾਹੀਦਾ ਆ, ਕਿ ਗਰੀਬ ਪਰਿਵਾਰ ਦਾ ਜੀ ਮਰਿਆ ਆ, ਇਹ ਪਰਚਾ ਰੱਦ ਹੋਣਾ ਚਾਹੀਦਾ।
ਹੂੰ
ਤੇ ਬਾਬਾ ਜੀ ਦਾ ਵੀ ਕੋਈ ਇਹਨਾਂ ਵਿੱਚ ਹੈ ਨਹੀਂ।
ਸਵਾਲ ਉਹੀ ਹੈ ਕਿ ਬਾਬਾ ਜੀ ਦੇ ਉੱਪਰ ਹੀ ਪਰਚਾ ਕਿਉਂ? ਉਹ ਤਾਂ ਫਿਰ ਜਦ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸੀਗੇ, ਪੁਲਿਸ ਨੂੰ ਪਤਾ ਹੀ ਨਹੀਂ ਸੀਗਾ ਕਿ ਬਾਬਾ ਜੀ ਤਾਂ ਹੈ ਨਹੀਂ, ਉਹਨਾਂ ਉੱਪਰ ਪਰਚਾ ਕਿਵੇਂ ਦਰਜ ਕਰਤਾ?
ਅਸਲ ਵਿੱਚ ਨਾ ਜਦੋਂ ਤੁਸੀਂ ਕਿਸੇ ਦੀ ਹੈਲਪ ਕਰੋਗੇ ਨਾ, ਤੁਸੀਂ ਕਿਸੇ ਦਾ ਸਾਥ ਦਿਓਗੇ ਕਿਸੇ ਗਰੀਬ ਬੰਦੇ ਦਾ, ਤੁਹਾਨੂੰ ਦਬਾਅ ਪਾਉਣਾ ਹੀ ਪਾਉਣਾ ਜੀ।
ਹੂੰ
ਕਿਉਂ ਹਰ ਵਾਰੀ ਗਰੀਬ ਬੰਦਿਆਂ ਨੂੰ ਹੀ ਦਬਾਇਆ ਜਾਂਦਾ ਆ। ਬਾਬਾ ਜੀ ਨੇ ਚਲੋ ਉਹਨਾਂ ਨੇ ਸਗੋਂ ਇਹ ਬਾਣਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਤਾਂ ਦਿੱਤਾ ਆ ਕਿ ਇਹ ਮਤਲਬ ਕਿ ਗਊ ਗਰੀਬ ਦੀ ਰੱਖਿਆ ਕਰਨ ਲਈ, ਹਾਂਜੀ, ਕਿਸੇ ਗਰੀਬ ਦੇ ਨਾਲ ਹਾਂ ਦਾ ਨਾਰਾ ਮਾਰਨ ਲਈ, ਕਿਸੇ ਗਰੀਬ ਨਾਲ ਖੜਨ ਲਈ ਇਹ ਬਾਣਾ ਸਾਨੂੰ ਇਹ ਇਸੇ ਕਰਕੇ ਨਹੀਂ ਪਵਾਇਆ ਕਿ ਕਬਜ਼ੇ ਕਰੀਏ ਜਾਂ ਕੁਛ ਹੋਰ ਕਰੀ ਜਾਈਏ।
ਹੂੰ
ਬਾਬਾ ਜੀ ਨੇ ਪ੍ਰੇਮ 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 ਦੇ ਨਾਲ ਉਹਨਾਂ ਨੂੰ ਸਮਝਾਇਆ ਕਿ ਭਾਈ ਤੁਸੀਂ ਗਰੀਬ ਬੰਦੇ ਦੇ ਉੱਪਰ ਪਰਚਾ ਦਰਜ ਕਰ ਰਹੇ ਜੇ। ਐਸਐਚਓ ਨੂੰ ਵੀ ਕਿਹਾ ਬਾਬਾ ਜੀ ਨੇ, ਬਾਬੇ ਹਰੀ ਸਿੰਘ ਹੁਣਾਂ ਨੇ, ਕਿ ਤੁਸੀਂ ਗਰੀਬ ਬੰਦੇ ਨੇ ਪਰਚਾ ਕਰ ਰਹੇ ਜੇ, ਕਾਹਦੀ ਗੱਲੋਂ ਬਈ?
ਹੂੰ ਹੂੰ ਹੂੰ
ਉਹਨਾਂ ਦਾ ਜੀ ਮਰਿਆ ਜੇ, ਤੇ ਇਸੇ ਕਰਕੇ ਉਹਨਾਂ ਨੇ ਪਰਚਾ ਦਰਜ ਕੀਤਾ ਆ। ਆਪਾਂ ਇਹ ਵੀ ਸਮਝ ਸਕਦੇ ਆ ਕਿ ਪਿੰਡ ਵਿੱਚ ਲਾਗਤ ਆਈ, ਜਿੱਦਾਂ ਲਾਗ ਟਾਕ ਹੋ ਜਾਂਦੀ ਆ, ਹਾਂ, ਉਹ ਵੀ ਆਪਾਂ ਸਮਝ ਸਕਦੇ ਆ।
ਲਾਗ ਲਾਟ ਕਰਕੇ।
ਸੋ ਇੱਥੇ ਆਏ ਆ, ਹੁਣ ਪਰਚਾ ਰੱਦ ਹੋ ਗਿਆ ਆ, ਸਾਰੇ ਨਿਹੰਗ ਸਿੰਘ ਆਪਣੇ ਆਪਣੇ ਛਾਉਣੀਆਂ 'ਚ ਚੱਲੇ ਆ ਹੁਣ। ਸੋ ਬਹੁਤ ਬਹੁਤ ਧੰਨਵਾਦ ਪੂਰੇ ਪ੍ਰਸ਼ਾਸਨ ਦਾ ਵੀ।
ਅੱਛਾ, ਮੈਂ ਜ਼ਰੂਰ ਜਿਸ ਤਰੀਕੇ ਦੇ ਨਾਲ ਹੁਣ ਪੁਲਿਸ ਦਾ ਰਵੱਈਆ ਰਿਹਾ, ਜਿਵੇਂ ਨਿਹੰਗ ਸਿੰਘ ਆਉਂਦੇ ਨੇ, ਆਉਂਦੇ ਸਾਰ ਹੀ ਗੇਟ ਬੰਦ ਕਰ ਦੇਣਾ, ਨਿਹੰਗ ਸਿੰਘਾਂ ਨੂੰ ਬਾਹਰ ਬਿਠਾ ਦੇਣਾ ਅਤੇ ਗੱਲਬਾਤ ਵੀ ਨਹੀਂ ਸੁਣਨੀ।
ਜੀ ਜੀ
ਬਾਅਦ ਦੇ ਵਿੱਚ ਜਦੋਂ ਇਕੱਠ ਜ਼ਿਆਦਾ ਹੋ ਗਿਆ ਫਿਰ ਗੱਲਬਾਤ ਸੁਣਦੇ ਨੇ। ਕੀ ਲੱਗਦਾ ਹੈ, ਇਹ ਪਰਖਦੇ ਪਏ ਨੇ ਸ਼ਾਇਦ?
ਇਹ ਅਸਲ ਵਿੱਚ ਪਤਾ ਕੀ ਗੱਲ ਆ, ਪਹਿਲਾਂ ਤਾਂ ਇਹ ਸਮਝ ਲੈਂਦੇ ਨੇ ਇਹ ਕੋਈ ਹੋਰ ਦੇਸ਼ ਤੋਂ ਆਏ ਨੇ, ਸਾਨੂੰ ਇਸ ਦੇਸ਼ ਦਾ ਨਾਗਰਿਕ ਹੀ ਨਹੀਂ ਸਮਝਦੇ।
ਹੂੰ
ਸਾਨੂੰ ਪਹਿਲਾਂ ਸਮਝਦੇ ਹੋਰ ਦੇਸ਼ ਤੋਂ ਆਏ ਨੇ, ਪਤਾ ਨਹੀਂ ਕੀ ਆ, ਕੀ ਕਰ ਦੇਣਗੇ। ਜਦੋਂ ਇਹੋ ਜਿਹੇ ਮਹਾਂਪੁਰਖਾਂ ਦਾ ਇਕੱਠ ਹੋਇਆ, ਸਿੰਘਾਂ ਦਾ ਇਕੱਠ ਹੋਇਆ, ਫੇਰ ਦਬਾਅ ਪੈਂਦਾ ਆ। ਇਹ ਜਥੇਬੰਦੀ ਨਹੀਂ ਗੀ, ਇੱਕ ਹੁੰਦੀ ਨਾ ਜਥੇਬੰਦੀਆਂ, ਸ਼ਹਿਰਾਂ ਵਿੱਚ ਜਥੇਬੰਦੀਆਂ ਬਣੀਆਂ, ਇਹ ਪੰਥ ਆ ਮਹਾਰਾਜ ਦਾ।
ਹੂੰ ਹੂੰ
ਬਾਬਾ ਜੀ ਵਾਹਿਗੁਰੂ ਬੁਲਾਇਓ ਬਾ, ਇਹ ਪੰਥ ਆ ਮਹਾਰਾਜ ਦਾ।
ਹੂੰ
ਜਦੋਂ ਇਹ ਪੰਥ ਇਕੱਠ, ਜਦੋਂ ਪੰਥ ਦਾ ਇਕੱਠ ਹੁੰਦਾ ਨਾ, ਉਦੋਂ ਹੀ ਦਬਾਅ ਪੈਂਦਾ, ਉਦੋਂ ਪਤਾ ਲੱਗਦਾ ਆ ਇਹ ਬਾਬਾ ਜੀ ਉੱਪਰ ਨਜਾਇਜ਼ ਝੂਠਾ ਮਤਲਬ ਕਾਰਵਾਈ ਕਰਕੇ।
ਹੂੰ
ਸੋ ਪੰਥ ਆਏ, ਇਹ ਕੋਈ ਜਥੇਬੰਦੀ ਨਹੀਂ ਗੀ, ਇਹ ਪੰਥ ਆ। ਜਿੱਥੇ ਪੰਥ ਦਾ ਜਥੇਦਾਰ ਆ ਜਾਊਗਾ ਨਾ, ਉੱਥੇ ਪੰਥ ਦੇ ਨਿਹੰਗ ਸਿੰਘ ਆਪਣੇ ਆਪ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਆ ਇਹ ਅਨੇਕ ਬੰਦਾ ਆ, ਇਹਨੇ ਹਰ ਇੱਕ ਦੀ ਮਦਦ ਕੀਤੀ ਬਾਬਾ ਜੀ ਨੇ, ਬਾਬਾ ਜੀ ਨੇ ਹਰ ਇੱਕ ਦੀ ਮਦਦ ਕੀਤੀ ਆ, ਉਹ ਗਰੀਬ ਪਰਿਵਾਰ ਦੀ ਵੀ ਮਦਦ ਹੀ ਕੀਤੀ ਆ।
ਹੂੰ ਹੂੰ
ਸਾਰੇ ਮਤਲਬ ਕਿ ਨਸ਼ਾ ਛਡਾਊ ਕੇਂਦਰ ਵੀ ਬਣਾਇਆ ਬਾਬਾ ਜੀ ਨੇ, ਕੋਈ ਨਸ਼ਾ ਕਰਦਾ ਤੇ ਉਹਨਾਂ ਦੇ ਕੇਂਦਰ ਚ ਆਵੇ, ਨਸ਼ਾ ਛਡਾਊ ਕੇਂਦਰ ਵੀ ਹੈਗਾ। ਸੋ ਪਿੰਡ ਵਿੱਚ ਇੰਨਾ ਕੁ ਚਿੱਟਾ ਵਿਕ ਰਿਹਾ ਨਾ, ਉਹ ਪਿੰਡ ਦੇ ਸਰਪੰਚ ਤੇ ਕੋਈ ਕਾਰਵਾਈ ਨਹੀਂ ਗੀ, ਕੁਝ ਨਹੀਂ।
ਅੱਛਾ ਬਾਬਾ ਜੀ, ਤੁਸੀਂ ਮਦਦ ਕੀਤੀ ਕਹਿੰਦੇ ਪਰਿਵਾਰ ਦੀ, ਤੇ ਪਰਿਵਾਰ ਦੀ ਮਦਦ ਕਰਨ ਤੋਂ ਬਾਅਦ ਤੁਹਾਡੇ ਉੱਪਰ ਪਰਚਾ ਹੀ ਦਰਜ ਹੋ ਗਿਆ। ਇਹ ਫਿਰ ਇਨਸਾਫ ਤੁਸੀਂ ਹੁਣ ਲੱਭਣ ਆਏ ਹੋ ਇਸ ਜਗ੍ਹਾ ਦੇ ਉੱਪਰ, ਇਨਸਾਫ ਲੱਗਦਾ ਹੀ ਮਿਲੇਗਾ ਤੁਹਾਨੂੰ?
ਦੇਖੋ ਵਾਹਿਗੁਰੂ ਜੀ, ਗੱਲ ਇਹਦਾ ਵਾ ਇਨਸਾਫ ਅਸੀਂ ਸਿਰਫ ਪ੍ਰਸ਼ਾਸਨ ਨੂੰ ਇੱਕ ਅਲਟੀਮੇਟਮ ਦੇਣ ਆਏ ਹੋਏ ਆ।
ਹੂੰ
ਇਨਸਾਫ ਸਾਨੂੰ ਕਿਸੇ ਕੋਲ ਨਹੀਂ ਚਾਹੀਦਾ, ਇਨਸਾਫ ਅਸੀਂ ਆਪੇ ਲੈ ਲਾਂਗੇ।
ਹੂੰ
ਆਪੇ ਲੈ ਲਓ,
ਜਦੋਂ ਇਹਦਾ ਹੁੰਦਾ ਵੀ ਖਾਲਸਾ ਇਨਸਾਫ ਲੈਣ ਤੇ ਆ ਜਾਵੇ, ਫਿਰ ਵੱਡੀਆਂ ਵੱਡੀਆਂ ਸਰਕਾਰਾਂ ਜਿਹੜੀਆਂ ਉਹ ਵੀ ਡਿੱਗ ਪੈਂਦੀਆਂ ਹੁੰਦੀਆਂ। ਠੀਕ ਨੇ। ਅਸੀਂ ਤਾਂ ਸਿਰਫ ਇਹ ਬੇਨਤੀ ਕਰ ਰਹੇ ਹਾਂ ਵੀ ਸਾਡੀ ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਨਹੀਂ ਤੇ ਫਿਰ ਇੱਦਾਂ ਵਾ ਅੱਜ ਫੌਜਾਂ ਇਕੱਠੀਆਂ ਵਾ, ਗੁਰਮਤਾ ਹੋਣਾ ਵਾ, ਜੇ ਇਹਦੇ ਆਪਣਾ ਕਰਨ ਕਰਨਗੇ, ਨਹੀਂ ਤੇ ਇੱਕ ਦਿਨ ਜੇ ਪਰਚਾ ਹੋਇਆ ਵਾ ਹੋਰ ਵੀ ਪਵਾ ਲਾਂਗੇ, ਤੇ ਫਿਰ ਜਿਹੜਾ ਇਨਸਾਫ ਅਸੀਂ ਆਪੇ ਲੈ ਲਾਂਗੇ
ਅੱਛਾ,
ਆਪੇ ਪੂਰਾ ਕਰਾਂਗੇ ਨਾ,
ਫਿਰ।
ਜਿਸ ਤਰੀਕੇ ਦੇ ਨਾਲ ਗੱਲਬਾਤ ਹੋ ਰਹੀ ਹੈ ਇਸ ਵਕਤ ਐਂਡ ਲੋਲੀ ਲੋਲੀਪੌਪ ਦਿੱਤਾ ਜਾ ਰਿਹਾ ਹੈ, ਲੋਲੀਪੌਪ ਦਿੱਤਾ ਜਾ ਰਿਹਾ ਹੈ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਉੱਪਰ ਪਰਚਾ ਜਿਹੜਾ ਹੋਇਆ ਹੈ ਉਹ ਜਲਦੀ ਰੱਦ ਹੋ ਜਾਵੇ ਕਰਨਗੇ?
ਹਾਂਜੀ ਹਾਂਜੀ। ਦੇਖੋ ਵਾਹਿਗੁਰੂ ਜੀ, ਕਰਨਾਂਗੇ, ਕਿਉਂਕਿ ਦੇਖੋ ਉੱਚ ਅਧਿਕਾਰੀਆਂ ਨੂੰ ਕਈ ਗੱਲਾਂ ਦਾ ਜੇ ਪਤਾ ਨਹੀਂ ਸੀਗਾ, ਹੁਣ ਅਧਿਕਾਰੀਆਂ ਨੂੰ ਪਤਾ ਲੱਗਾ, ਸਮਝਾਇਆ, ਸਾਰੀ ਗੱਲ ਦੱਸੀ ਆ,
ਸਮਝਾਇਆ ਸਾਰਾ।
ਹੂੰ
ਕਿਉਂਕਿ ਸਾਰੀਆਂ ਗੱਲਾਂ ਦਾ ਉੱਚ ਅਧਿਕਾਰੀ ਹੁਣ ਤਾਂ ਵਿਚਾਰੇ ਇੱਥੇ ਬੈਠੇ ਆ, ਉਹਨਾਂ ਨੇ ਕੋਈ ਵੀ ਗੱਲਬਾਤ ਕਰਨੀ ਆ ਇੱਥੋਂ ਉਹਨਾਂ ਨੇ ਤਾਂ ਕਮਾਂਡ ਕਰਨੀ ਆ।
ਹੂੰ
ਥੱਲੇ ਗਰਾਊਂਡ ਲੈਵਲ ਤੇ ਜਿਹੜੇ ਕੋਈ ਕੰਮ ਕਰ ਰਹੇ ਆ ਉਹਨਾਂ ਦੇ ਉੱਤੇ ਆ ਨਾ। ਹੁਣ ਲਾਂਬੜਾ ਪੁਲਿਸ ਅੱਜ ਤੱਕ ਕਦੀ ਸਾਨੂੰ ਕੋਈ ਇੱਦਾਂ ਦੀ ਦਿੱਕਤ ਆਈ ਨਹੀਂ, ਜਿੰਨੇ ਵੀ ਅੱਜ ਤੱਕ ਅਫਸਰ ਆਏ ਆ ਉੱਥੇ ਵਧੀਆ ਹੀ ਆਏ ਆ।
ਨਹੀਂ, ਸਵਾਲ ਇਸੇ ਜਗ੍ਹਾ ਦੇ ਉੱਪਰ ਹੈ। ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸੀਗੇ, ਉਸ ਜਗ੍ਹਾ ਦੇ ਉੱਪਰ ਗਏ ਸੀਗੇ, ਪਰਚਾ ਤੁਹਾਡੇ ਉੱਪਰ ਜਿਹੜਾ ਹੈਗਾ ਹੈ ਉਹ ਉਸ ਜਗ੍ਹਾ ਦੇ ਉੱਪਰ ਹੋ ਜਾਂਦਾ ਜਿਸ ਜਗ੍ਹਾ ਦੇ ਉੱਪਰ ਇਹ ਸਾਰਾ ਚੀਜ਼ਾਂ ਹੋਈਆਂ ਨੇ। ਫਿਰ ਪੁਲਿਸ ਨੂੰ ਪਤਾ ਹੀ ਨਹੀਂ ਸੀਗਾ ਇਸ ਚੀਜ਼ ਦਾ?
ਉਹ ਤੇ ਹੈ ਹੀ ਨਹੀਂ ਸੀ।
ਨਹੀਂ, ਪੁਲਿਸ ਨੂੰ ਪਤਾ ਵਾਹਿਗੁਰੂ ਜੀ ਸਾਰਾ ਸੀਗਾ, ਬਸ ਇੱਕ ਸਿਆਸੀ ਦਬਾਅ ਸੀਗਾ ਕੁਛ।
ਹੂੰ
ਉਹ ਕ੍ਰਿਮੀਨਲ ਬੰਦਾ ਵਾ, ਪਿੰਡ ਦੇ ਬੰਦੇ ਮਗਰ ਲਾਏ ਹੋਏ ਆ ਉਹਨੇ, ਡਰਾ ਕੇ ਕੋਈ ਮੋਹਤਬਾਰ ਬੰਦੇ ਵੀ ਦੋ ਚਾਰ ਪੰਜ, ਇੱਕ ਧੜੇਬੰਦੀ ਉਹਨੇ ਪਿੰਡ ਦੇ ਵਿੱਚ ਛੇੜੀ ਆ।
ਗਰੁੱਪ ਬਣਾਇਆ ਉਹਨੇ,
ਜਿੰਨਾ ਚਿਰ ਅੱਗੇ ਵੀ ਆ ਐਸੋਂ ਦੋ ਦਾ ਪਰਚੇ 'ਚ ਫਰਾਰ ਰਿਹਾ, ਦੋ ਮਹੀਨੇ ਸ਼ਾਂਤੀ ਰਹੀ, ਨਸ਼ਾ ਕੋਈ ਵਾਰਦਾਤ ਨਹੀਂ ਹੋਈ, ਕੁਛ ਨਹੀਂ ਹੋਇਆ।
ਹੂੰ
ਹੁਣ ਉਹ ਤੋਂ ਪਹਿਲਾਂ ਵੀ ਜਦੋਂ ਕੋਈ ਮਸਲਾ ਆਉਂਦਾ, ਪਿੰਡੋਂ ਭੱਜ ਭੁੱਜ ਜਾਂਦਾ ਤਿੰਨ ਚਾਰ ਮਹੀਨੇ ਲਈ, ਤੇ ਪਿੰਡ ਸ਼ਾਂਤੀ ਰਹਿੰਦੀ, ਸਾਰੇ ਲੋਕ ਭਾਈ ਬੰਦੀਆਂ ਰਹਿੰਦੇ ਆ।
ਹੂੰ
ਜਦੋਂ ਇਹ ਆ ਜਾਂਦਾ ਵਾ, ਇਹਦੀ ਗੰਦੀ ਰਾਜਨੀਤੀ ਸ਼ੁਰੂ ਹੋ ਜਾਂਦੀ ਆ, ਨਸ਼ਾ ਵਿਕਣਾ ਸ਼ੁਰੂ ਹੋ ਜਾਂਦਾ, ਚੋਰੀਆਂ ਸ਼ੁਰੂ ਹੋ ਜਾਂਦੀਆਂ। ਇਹ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਪਤਾ ਵਾ।
ਹੂੰ
ਨਹੀਂ ਤਾਂ ਹੁਣ ਦੋ ਮਹੀਨੇ ਤਿੰਨ ਤੋਂ ਥੋੜਾ ਜਿਹਾ ਉਹ ਗੁਪਤ ਹੋਇਆ ਸੀਗਾ ਤੇ ਕੋਈ ਚੋਰੀ ਨਹੀਂ ਹੋਈ ਸਾਡੇ ਲਾਗੇ, ਕੋਈ ਕੁਛ ਨਹੀਂ ਹੋਇਆ।
ਹੂੰ
ਬਸ ਜਦੋਂ ਆ ਗਿਆ ਤਾਂ ਸਮਝ ਲਾ ਉਹਦੇ ਨਸ਼ੇ ਵਾਲੇ ਜਿਹੜੇ ਕਰਿੰਦੇ ਆ, ਨਸ਼ਾ ਕਰਨਾ ਵੱਧ, ਮਤਲਬ ਆਪਣਾ ਚੋਰੀਆਂ ਦੀਆਂ ਵਾਰਦਾਤਾਂ ਸ਼ੁਰੂ ਕਰ ਦਿੰਦੇ ਆ ਵੀ ਸਾਨੂੰ ਪਤਾ ਵਾ ਵੀ ਸਾਡਾ ਡੈਡੀ ਤਾਂ ਆ ਗਿਆ, ਉਹਨੇ ਆਪ ਹੀ ਬਚਾ ਲਊਗਾ ਨਾ, ਇਹ
ਡਰੱਗਸ ਉਹ ਵਿਕਾ ਰਿਹਾ, ਚਿੱਟਾ ਉਹ ਵਿਕਾ ਰਿਹਾ।
ਹੂੰ ਹੂੰ
ਗੱਲ ਆ। ਉਹਦਾ ਕਰਕੇ ਸਾਡਾ ਵਾ ਜਿਹੜਾ ਕੰਮ ਆ, ਅਸੀਂ ਆਪਣਾ ਵਿਦਿਆਲੇ ਬਣਾਉਣ ਡਏ ਆ।
ਹੂੰ
ਉਸੇ ਭਜੰਗੀ ਸਿੰਘ ਵੀ ਰਹਿੰਦੇ ਆ, ਉਹਨਾਂ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ।
ਹਾਂਜੀ ਹਾਂਜੀ, ਛੋਟੇ ਛੋਟੇ ਬੱਚੇ
ਜਿਨ੍ਹਾਂ ਦੇ ਕੋਈ ਅੱਗੇ ਪਿੱਛੇ ਪਰਿਵਾਰ ਨਹੀਂ ਆ ਨਾ, ਉਹ ਅਡਾਪਟ ਕਰੇ ਸਾਡੇ ਭਜੰਗੀ ਆ ਉਹ।
ਹੂੰ ਹੂੰ
ਤੇ ਹੋਰ ਵੀ ਜਿੰਨੇ ਪਰਿਵਾਰ, ਗਰੀਬ ਪਰਿਵਾਰਾਂ ਦੀ ਜਿੰਨੀ ਵੀ ਰਾਸ਼ਨ ਦੇ ਕੇ ਕੁਛ ਵੀ ਅਸੀਂ ਮਦਦ ਕਰੀਦੀ ਆ। ਇਹਨਾਂ ਗੱਲਾਂ ਦੀ ਇਹਨਾਂ ਨੂੰ ਦਿੱਕਤ ਆ, ਜਿਹੜੇ ਥੋੜੇ ਦੋ ਚਾਰ ਬੰਦੇ ਨਾ ਜਿਹੜੇ ਹੁੰਦੇ ਆ ਪਿੰਡ ਦੇ ਵਿੱਚ, ਫਿਰ ਥੋੜਾ ਜਿਹਾ ਉਮਰ ਸਾਰੀ ਲੰਘ ਜਾਂਦੀ, ਉਹਨਾਂ ਨੂੰ ਕੋਈ ਪਿੰਡ 'ਚ ਪੁੱਛਦਾ ਨਹੀਂ, ਪਰ ਉਹ ਆਪਣੀ ਆਪਣੇ ਆਪ ਨੂੰ ਸਮਝਦੇ ਆ ਵੀ ਅਸੀਂ ਮੋਹਤਬਾਰ ਆ।
ਹੂੰ
ਬਸ ਉਹਨਾਂ ਦੀ ਪ੍ਰੋਬਲਮ ਦਾ ਕਰਕੇ ਹੁਣ ਵੀ ਪੰਜ ਸੱਤ ਬੰਦੇ ਸਾਡੇ ਪਿੰਡ ਦੇ ਹੀ ਆ ਜਿਨ੍ਹਾਂ ਨੇ ਇਹ ਕੰਮ ਕਰਾਇਆ ਵਾ।
ਹੂੰ ਹੂੰ ਮਤਲਬ ਕਿ ਲਾਗਲਾਟ ਹੀ ਹੈ ਜਿਸ ਕਾਰਨ ਇਹ ਸਾਰੀ
ਹਾਂਜੀ,
ਲਾਗ ਡਾਂਗੇ
ਚੀਜ਼ਾਂ।
ਲਾਗ ਡਾਟ ਆ ਜੀ, ਇਹ ਸਾਰੇ ਪਿੰਡੋਂ ਪਿੰਡੀ ਇਹੀ ਹਾਲ ਵਾ, ਜਿਹੜਾ ਕੋਈ ਚੰਗੇ ਕੰਮ ਕਰਨ ਲੱਗਾ ਕੋਈ ਅੱਗੇ ਵਧਦਾ
ਹੂੰ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਸਰਪੰਚ ਨਾਲ ਕਿ ਬਾਬ ਤੁਹਾ ਤੈਨੂੰ ਕੀ ਦਿੱਕਤ ਹੈਗੀ ਹੈ ਮੇਰੇ ਨਾਲ, ਇਹ ਇਹ ਗੱਲਬਾਤ ਨਹੀਂ ਕੀਤੀ ਫਿਰ ਤੁਸੀਂ?
ਨਹੀਂ। ਵਾਹਿਗੁਰੂ ਜੀ, ਅਸੀਂ ਇਦਾਂ ਦੇ ਬੰਦਿਆਂ ਨੂੰ ਮੂੰਹ ਲਾਈਦਾ ਨਹੀਂ, ਅਸੀਂ ਉਹਨਾਂ ਗੱਲਬਾਤ ਕੀ ਕਰਨੀ ਹੈ ਨਾ।
ਹੂੰ
ਇਹ ਜਦੋਂ ਹੁਣ ਆਪਾਂ ਗੱਲਬਾਤ ਦੇਖੋ, ਗੱਲਬਾਤ ਬਰਾਬਰ ਦੇ ਨਾਲ ਹੁੰਦੀ ਆ। ਜਿਹਨਾਂ ਕੋਈ ਗੱਲਬਾਤ ਆ, ਜਿਹਦਾ ਕੋਈ ਵਜੂਦ ਹੀ ਨਹੀਂ, ਅਸੀਂ ਉਹਨਾਂ ਕੀ ਗੱਲਬਾਤ ਕਰਨੀ ਹੈ,
ਬਰਾਬਰ। ਚਿੱਟੇ ਦਾ
ਹੂੰ
ਠੀਕ ਹੈ ਨਾ?
ਵਪਾਰ ਤੇ ਉਹ ਕਰਦਾ, ਉਹਨਾਂ ਨਾਲ ਕੀ ਗੱਲ ਕਰਨੀ?
ਚਿੱਟੇ ਵਾਲੇ ਵਪਾਰੀਆਂ ਨਾਲ ਅਸੀਂ ਕੀ ਗੱਲ ਕਰਨੀ ਆ? ਨਸ਼ੇ ਵਾਲਿਆਂ ਨਾਲ, ਸ਼ਰਾਬ ਦੇ ਵੇਚ ਵੇਚ ਕੇ ਉਹਨੇ ਅੱਡਾ ਪਿੰਡ ਫਸਾਇਆ ਹੋਇਆ ਸਾਡਾ ਉਹਨੇ।
ਹੂੰ ਹੂੰ
ਹੁਣ ਜਦੋਂ ਦੇ ਅਸੀਂ ਪਿੰਡ ਦੇ ਵਿੱਚ ਪੜਾਅ ਖੋਲਿਆ ਵਾ, ਸ਼ਰਾਬ ਸਾਰਾ ਨਸ਼ਾ ਬੰਦ ਕਰਾ ਕੇ ਚੰਗੇ ਕੰਮਾਂ ਨਿਆਣੇ ਲਾਏ ਆ, ਖਿਡਾਉਣ ਲਾਏ ਆ, ਮੈਚ ਉਹਨਾਂ ਨੂੰ ਕਬੱਡੀ ਵੱਲ ਨੂੰ ਲਾਇਆ, ਗੱਤਕੇ ਦਾ ਕੰਮ ਸ਼ੁਰੂ ਪਿੰਡ ਦੇ ਵਿੱਚ ਸਾਰਾ ਕਰਾਇਆ ਵਾ।
ਹੂੰ
ਇਹਨਾਂ ਗੱਲਾਂ ਦੀ ਸਾਡੇ ਦੋ ਚਾਰ ਘੜਾਮ ਚੌਧਰੀਆਂ ਨੂੰ ਪ੍ਰੋਬਲਮ ਆ, ਉਹਦਾ ਕਰਕੇ ਸਾਰਾ ਕੰਮ ਹੋਇਆ ਹੈ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਵੀ ਉਹਦੇ ਨਾਲ ਗੱਲ ਹੀ ਕੀ ਕਰੀਏ, ਉਹਦੇ ਤੇ ਕੋਈ ਔਕਾਤ ਹੀ ਨਹੀਂ ਹੈਗੀ, ਉਹਨੇ ਤਾਂ ਪਰਚਾ ਕਰਾਤਾ ਤੁਹਾਡੇ ਉੱਪਰ, ਤੁਸੀਂ ਫਿਰ?
ਬਿਲਕੁਲ ਬਿਲਕੁਲ। ਦੇਖੋ, ਔਕਾਤ ਜਿਹੜੀ ਆ, ਔਕਾਤ ਕਿਸੇ ਦੀ ਹੈਗੀ ਨਹੀਂ ਹੈਗੀ, ਉਹ ਮਹਾਰਾਜ ਨੂੰ ਪਤਾ ਵਾ। ਗੱਲ ਤਾਂ ਅਸੀਂ ਇਹ ਗੱਲ ਕਰ ਰਹੇ ਵੀ ਉਹ ਸਾਡੇ ਸਟੈਂਡਰਡ ਦਾ ਨਹੀਂ ਹੈਗਾ ਬੰਦਾ।
ਹੂੰ
ਅਸੀਂ ਜੇ ਕੋਈ ਸਮੁਰੇ ਸਿੰਘ ਵਾ ਜਾਂ ਕੋਈ ਸੁਲਝਿਆ ਬੰਦਾ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਇਦਾਂ ਦੇ ਕਹਿੰਦੇ ਜਿਹਦੀ ਜਿਹਦੀ ਜ਼ਮੀਰ ਹੀ ਹੈ ਨਹੀਂ, ਉਹਨਾਂ ਹੀ ਗੱਲ ਕੀ ਕਰਨੀ ਹੈ, ਹੈਨਾ?
ਹੂੰ ਲੱਗਦਾ ਉਸ ਦੀ ਜ਼ਮੀਰ ਨਹੀਂ। ਅੱਛਾ, ਬਸ ਹੁਣ ਮੇਰਾ ਦੋ ਕੁ ਸਵਾਲ ਆਖਰੀ ਨੇ, ਪ੍ਰਸ਼ਾਸਨ ਕੀ ਕਹਿ ਰਹੀ ਹੈ ਤੁਹਾਨੂੰ?
ਕੁਛ ਨਹੀਂ, ਪ੍ਰਸ਼ਾਸਨ ਉੱਚ ਅਧਿਕਾਰੀਆਂ ਦੇ ਨੌਲੇਜ 'ਚ ਸਾਰੀ ਗੱਲ ਆਈ ਆ, ਉਹ ਹੁਣ ਕਰ ਰਹੇ ਆ। ਗੁਰਮਤਾ ਕਹਿੰਦੇ ਜਲਦੀ ਤੋਂ ਜਲਦੀ ਤੁਹਾਡੀ ਕੋਈ ਕਾਰਵਾਈ ਜਿਹੜੀ ਮੰਗਾਂ ਪੂਰੀਆਂ ਕਰਾਂਗੇ।
ਹੂੰ ਜੇਕਰ ਨਹੀਂ ਹੁੰਦਾ ਜਾਂ ਫਿਰ ਲੋਲੀਪੌਪ ਦਿੰਦੇ ਨੇ ਜਿਵੇਂ ਪਹਿਲਾਂ ਕਿਹਾ, ਫਿਰ ਕੀ ਤੁਸੀਂ ਕਰੋਗੇ
ਦੋ
ਵੱਡੇ ਪੱਧਰ ਤੇ
ਜਾਂ ਫਿਰ ਨਿਹੰਗ ਸਿੰਘ ਜਿਹੜੇ ਤੁਹਾਡੇ ਨਾਲ ਆਏ ਨੇ ਉਹਨਾਂ ਦਾ ਕੀ ਸੁਨੇਹਾ ਹੈ, ਗੁਰਮਤਾ ਕੀ ਹੈ?
ਫਿਰ ਲੋਲੀਪੌਪ ਲੋਲੀਪੌਪ ਫਿਰ ਸਾਡੇ ਕੋਈ ਬਹੁਤ ਵੱਡੇ ਹੈਗੇ ਦੇਣ ਨੂੰ ਉਹਨਾਂ ਨੂੰ, ਕੋਈ ਏਡੀ ਗੱਲ ਨਹੀਂ ਹੈ ਨਾ,
ਆ ਇਹਨਾਂ ਨੂੰ
ਹੂੰ
ਤੇ ਉਹਨਾਂ ਨੂੰ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਦੇਵਾਂਗੇ ਫਿਰ, ਉਹਨਾਂ ਨੂੰ ਛਕਾਵਾਂਗੇ ਪੂਰੇ।
ਠੀਕ ਹੈ, ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਬਿਲਕੁਲ।